ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਬਾਬਾ ਗੁਰਦਿੱਤਾ ਜੀ ਨੇ ਮੋਈ ਗਊ ਜਿੰਦਾ ਕਰਨੀ ਤੇ ਪਰਲੋਕ ਗਮਨ ਕਰਨਾ। ਇੱਕ ਦਿਨ ਬਾਬਾ ਗੁਰਦਿੱਤਾ ਜੀ ਸਵੇਰੇ ਹੀ ਸ਼ਿਕਾਰ ਖੇਡਣ ਚੜ੍ਹ ਪਏ ਸਨ। ਦੁਪਹਿਰ ਤੱਕ ਕੋਈ ਸ਼ਿਕਾਰ ਨਾ ਮਿਲਿਆ। ਬਾਬਾ ਜੀ ਦੇ ਸ਼ਿਕਾਰੀ ਦੂਰ ਦੂਰ ਤੱਕ ਪਹਾੜ ਵਿੱਚ ਸ਼ਿਕਾਰ ਨੂੰ ਲੱਭਣ ਵਾਸਤੇ ਫਿਰ ਰਹੇ ਸਨ ਕਿ ਇੱਕ ਸ਼ਿਕਾਰੀ ਨੇ ਹਰਨ ਦੇ ਭੁਲੇਖੇ ਇੱਕ ਗਊ ਨੂੰ ਗੋਲੀ ਮਾਰ ਦਿੱਤੀ। ਜਦ ਸ਼ਿਕਾਰੀ ਨੇ ਪਾਸ ਜਾ ਕੇ ਵੇਖਿਆ ਤਾਂ ਉਹ ਪਹਾੜੀਆਂ ਦੀ ਗਊ ਸੀ, ਜਿਸ ਨੂੰ ਵੇਖ ਕੇ ਉਹ ਬਹੁਤ ਪਛਤਾਇਆ ਕਿ ਇਹ ਅਨਰਥ ਪਾਪ ਹੋ ਗਿਆ ਹੈ। ਉਧਰ ਜਦ ਉਸ ਗਊ ਦੇ ਮਾਲਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਸ਼ਿਕਾਰੀ ਨੂੰ ਫੜ ਕੇ ਰੌਲਾ ਪਾ ਦਿੱਤਾ ਕਿ ਇਸ ਨੇ ਸਾਡੀ ਗਊ ਮਾਰ ਦਿੱਤੀ ਹੈ, ਅਸੀਂ ਗਊ ਲੈ ਕੇ ਛੱਡਾਂਗੇ, ਨਹੀਂ ਤਾਂ ਇਸ ਨੂੰ ਘਰ ਵਿੱਚ ਕੈਦ ਕਰਕੇ ਰੱਖਾਂਗੇ। ਰੌਲਾ ਸੁਣ ਕੇ ਬਾਬਾ ਗੁਰਦਿੱਤਾ ਜੀ ਵੀ ਉੱਥੇ ਪਹੁੰਚ ਗਏ। ਪਹਾੜੀਆਂ ਨੇ ਬਾਬਾ ਜੀ ਪਾਸ ਆਪਣੀ ਗਊ ਮੋਈ ਦੀ ਦੁਹਾਈ ਪਾ ਦਿੱਤੀ ਅਤੇ ਸ਼ਿਕਾਰੀ ਨੇ ਉਹਨਾਂ ਤੋਂ ਆਪਣੀ ਰਿਹਾਈ ਵਾਸਤੇ ਬੇਨਤੀ ਕੀਤੀ। ਦੋਹਾਂ ਦੀਆਂ ਪੁਕਾਰਾਂ ਸੁਣ ਕੇ ਬਾਬਾ ਜੀ ਨੇ ਪਹਾੜੀਆਂ ਨੂੰ ਕਿਹਾ ਕਿ ਇਸ ਨੇ ਜਾਣ ਬੁੱਝ ਕੇ ਗਊ ਨਹੀਂ ਮਾਰੀ, ਇਸ ਨੂੰ ਛੋੜ ਦਿਓ, ਇਹ ਹੁਣ ਮਰ ਗਈ ਹੈ, ਜਿਉਂ ਨਹੀਂ ਸਕਦੀ। ਪਹਾੜੀਆਂ ਨੇ ਕਿਹਾ, ਆਪ ਗੁਰੂ ਜੀ ਦੇ ਪੁੱਤਰ ਕਲਾਵਾਨ ਹੋ, ਤੁਸੀਂ ਇਸ ਮਰੀ ਹੋਈ ਗਾਂ ਨੂੰ ਜਿੰਦਾ ਕਰ ਦਿਓ ਅਤੇ ਆਪਣੇ ਨੌਕਰ ਨੂੰ ਛੁਡਾ ਕੇ ਲੈ ਜਾਓ। ਜੇ ਜ਼ੋਰ ਨਾਲ ਇਸ ਨੂੰ ਛੁਡਾ ਕੇ ਲੈ ਜਾਓਗੇ ਤਾਂ ਅਸੀਂ ਰਾਜੇ ਪਾਸ ਜਾ ਕੇ ਪੁਕਾਰ ਕਰਾਂਗੇ, ਫੇਰ ਝਗੜਾ ਵੱਧ ਜਾਏਗਾ। ਇਸ ਤਰ੍ਹਾਂ ਦਾ ਝਗੜਾ ਸੁਣ ਕੇ ਬਾਬਾ ਜੀ ਨੇ ਵਿਚਾਰਿਆ ਕਿ ਭਾਵੇਂ ਕਰਾਮਾਤ ਵਿਖਾਉਣੀ ਗੁਰਮਤਿ ਦੇ ਵਿਰੁੱਧ ਹੈ, ਪਰ ਇਸ ਸਮੇਂ ਜੇ ਗਊ ਨਾ ਜਿਵਾਈ ਤਾਂ ਸਾਡੇ ਨੌਕਰ ਦਾ ਕਿਸੇ ਨਾਮ ਨਹੀਂ ਲੈਣਾ, ਸਾਰੇ ਲੋਕ ਸਾਡਾ ਹੀ ਅਪਜਸ ਕਰਨਗੇ ਕਿ ਗੁਰੂ ਸੁੱਤ ਨੇ ਗਊ ਮਾਰ ਕੇ ਮਹਾਪਾਪ ਕੀਤਾ ਹੈ। ਕੁਛ ਚਿਰ ਚੁੱਪ ਧਾਰਨ ਕਰਕੇ ਬਾਬਾ ਜੀ ਨੇ ਵਿਚਾਰਿਆ ਕਿ ਗਊ ਮਾਰਨ ਦਾ ਬਹੁਤ ਦੋਸ਼ ਹੁੰਦਾ ਹੈ, ਇਸ ਕਰਕੇ ਇਸ ਨੂੰ ਜਿਵਾ ਦੇਣਾ ਚਾਹੀਦਾ ਹੈ। ਇਸ ਨੂੰ ਜਿਵਾਣ ਨਾਲ ਸਾਰਾ ਝਗੜਾ ਵੀ ਮਿਟ ਜਾਏਗਾ। ਇਹ ਵਿਚਾਰ ਕਰਕੇ ਬਾਬਾ ਜੀ ਨੇ ਨਿੰਮ ਦੇ ਬਿਰਛ ਦੀ ਛੜੀ ਫੜ ਕੇ ਗਊ ਦੇ ਸਰੀਰ ਨੂੰ ਲਾ ਕੇ ਆਖਿਆ, ਹੇ ਗਊ ਮਾਤਾ, ਨੀਂਦ ਨੂੰ ਤਿਆਗ ਕੇ ਪਹਿਲੇ ਵਾਂਗ ਹੀ ਘਾਸ ਚਰਨ ਲੱਗ ਜਾਓ। ਬਾਬਾ ਜੀ ਦੇ ਇਹ ਵਾਕ ਕਹਿਣ ਨਾਲ ਸਭ ਦੇ ਸਾਹਮਣੇ ਹੀ ਗਊ ਉੱਠ ਕੇ ਘਾਹ ਪੱਠਾ ਖਾਣ ਲੱਗ ਪਈ। ਲੋਕ ਵੇਖ ਕੇ ਹੈਰਾਨ ਹੋ ਗਏ।
ਗਊ ਦੇ ਮਾਲਕ ਗਊ ਨੂੰ ਹਿੱਕ ਕੇ ਖੁਸ਼ੀ ਨਾਲ ਆਪਣੇ ਘਰ ਲੈ ਗਏ। ਉਪਰੰਤ ਜਦ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਕਿਹਾ, ਤੁਸਾਂ ਸ੍ਰੀ ਅਟਲ ਰਾਏ ਜੀ ਵਾਂਗੂ ਅਯੋਗ ਕੰਮ ਕੀਤਾ ਹੈ। ਇਹ ਗੱਲ ਤੁਸਾਂ ਚੰਗੀ ਨਹੀਂ ਕੀਤੀ। ਆਪਣੀ ਵਡਿਆਈ ਵਾਸਤੇ ਤੁਹਾਡੇ ਤੋਂ ਅਜਰ ਨਹੀਂ ਸਹਿਆ ਗਿਆ। ਸ਼ਾਹ ਪਾਤਸ਼ਾਹ ਨੇ ਸਭ ਨੇ ਮਰਨਾ ਹੈ, ਕਿਸ ਕਿਸ ਨੂੰ ਜਿਵਾਓਗੇ? ਜੇ ਤੁਸੀਂ ਇਸ ਤਰ੍ਹਾਂ ਕਰਨਾ ਹੈ ਤਾਂ ਅਸੀਂ ਪ੍ਰਾਣ ਤਿਆਗ ਦਿੰਦੇ ਹਾਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਦੇ ਹੁਕਮ ਨੂੰ ਮੰਨਣਾ ਹੀ ਯੋਗ ਹੈ। ਇਸ ਵਿੱਚ ਹੀ ਮੈਨੂੰ ਆਪਣਾ ਭਲਾ ਜਾਪਦਾ ਹੈ। ਇਹ ਬਚਨ ਕਰਕੇ ਬਾਬਾ ਜੀ ਨੇ ਗੁਰੂ ਪਿਤਾ ਜੀ ਦੀਆਂ ਤਿੰਨ ਪਰਕਰਮਾ ਕਰਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਚੁੱਪ ਕਰਕੇ ਬਾਹਰ ਨਿਕਲ ਗਏ। ਬਾਬਾ ਜੀ ਛੜੀ ਹੱਥ ਵਿੱਚ ਫੜ ਕੇ ਬਿਨਾਂ ਕਿਸੇ ਨੂੰ ਮਿਲਣ ਦੇ ਚੁੱਪ ਕੀਤੇ ਹੀ ਕੀਰਤਪੁਰ ਤੋਂ ਬਾਹਰ ਨਿਕਲ ਗਏ। ਇੱਕ ਛੋਟੀ ਪਹਾੜੀ ਉੱਤੇ ਚੜ੍ਹ ਕੇ ਬੁੱਢਣ ਸ਼ਾਹ ਦੇ ਸਥਾਨ ਤੋਂ ਕੁਛ ਵਿੱਥ ਤੇ ਆਪਣੇ ਹੱਥ ਵਾਲੀ ਛੜੀ ਨੂੰ ਧਰਤੀ ਵਿੱਚ ਗੱਡ ਕੇ ਕੁਸ਼ਾ ਦਾ ਆਸਣ ਕਰ ਲਿਆ। ਸਰੀਰ ਉੱਤੋਂ ਚਾਦਰਾ ਉਤਾਰ ਕੇ ਉਸ ਨੂੰ ਦੋਹਰਾ ਕਰਕੇ ਕੁਸ਼ਾ ਦੇ ਆਸਣ ਉੱਤੇ ਵਿਛਾ ਦਿੱਤਾ ਅਤੇ ਬਿਰਤੀ ਨੂੰ ਸੰਕੋਚ ਕਰਕੇ ਉਸ ਉੱਪਰ ਬੈਠ ਕੇ ਨਿਜ ਸਰੂਪ ਵਿੱਚ ਟਿਕ ਕੇ ਅੱਖਾਂ ਮੀਟ ਕੇ ਲੰਮੇ ਪੈ ਗਏ ਅਤੇ ਉੱਪਰ ਚਾਦਰੇ ਦਾ ਇੱਕ ਪੱਲਾ ਲੈ ਕੇ ਯੋਗ ਅਭਿਆਸ ਦੁਆਰਾ ਸਰੀਰ ਵਿੱਚੋਂ ਪ੍ਰਾਣ ਖਿੱਚ ਕੇ ਗੁਰਪੁਰੀ ਵਿੱਚ ਜਾ ਬਿਰਾਜੇ। ਇੱਧਰ ਕੀਰਤਪੁਰ ਜਿਹੜਾ ਸੇਵਾਦਾਰ ਆਪ ਜੀ ਦੀ ਸੇਵਾ ਵਿੱਚ ਰਹਿੰਦਾ ਸੀ, ਉਸਨੇ ਜਦ ਵੇਖਿਆ ਕਿ ਬਾਬਾ ਜੀ ਕਿਧਰੇ ਨਜ਼ਰ ਨਹੀਂ ਆਉਂਦੇ ਤਾਂ ਉਹ ਲੱਭਦਾ ਪੁੱਛਦਾ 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 ਪਹਾੜੀ ਉੱਤੇ ਚਲਿਆ ਗਿਆ। ਉੱਥੇ ਉਸਨੇ ਵੇਖਿਆ ਕਿ ਬਾਬਾ ਜੀ ਕੁਸ਼ਾ ਦਾ ਆਸਣ ਕਰਕੇ ਉਸ ਉੱਤੇ ਲੇਟੇ ਹੋਏ ਹਨ ਅਤੇ ਸਵਾਸ ਨਹੀਂ ਹਨ। ਸੇਵਾਦਾਰ ਨੇ ਗੁਰੂ ਜੀ ਨੂੰ ਆਣ ਕੇ ਦੱਸਿਆ ਕਿ ਸ੍ਰੀ ਗੁਰਦਿੱਤਾ ਜੀ ਪਹਾੜੀ ਉੱਤੇ ਜਾ ਕੇ ਸਮਾ ਗਏ ਹਨ। ਗੁਰੂ ਜੀ ਉਸ ਸਮੇਂ ਸਿੱਖਾਂ ਨੂੰ ਨਾਲ ਲੈ ਕੇ ਪਹਾੜੀ ਉੱਤੇ ਗਏ ਅਤੇ ਵੇਖਿਆ ਕਿ ਸ੍ਰੀ ਗੁਰਦਿੱਤਾ ਜੀ ਸਰੀਰ ਤਿਆਗ ਗਏ ਹਨ। ਇਤਨੇ ਨੂੰ ਕੀਰਤਪੁਰ ਵਿੱਚ ਜਿਸ ਜਿਸ ਇਸਤਰੀ ਪੁਰਸ਼ ਨੇ ਸੁਣਿਆ, ਸਭ ਸ਼ੋਕਾਤੁਰ ਸ਼ੋਕਾਤੁਰ ਹੋਏ ਹੋਏ ਪਹਾੜੀ ਉੱਤੇ ਪਹੁੰਚ ਗਏ।
ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਚੰਦਨ ਆਦਿਕ ਸਮੱਗਰੀ ਮੰਗਵਾ ਕੇ ਚੰਦਨ ਦੀ ਚਿਖਾ ਤਿਆਰ ਕਰਕੇ ਉੱਥੇ ਹੀ ਇਸ਼ਨਾਨ ਕਰਾ ਕੇ ਬਾਬਾ ਜੀ ਦਾ ਸੰਸਕਾਰ ਕਰ ਦਿੱਤਾ। ਨਿੰਮ ਦੀ ਛੜੀ ਜਿਹੜੀ ਬਾਬਾ ਜੀ ਨੇ ਆਪਣੇ ਸਿਰ ਵਾਲੇ ਪਾਸੇ ਗੱਡੀ ਸੀ, ਉਹ ਗੁਰੂ ਜੀ ਨੇ ਉਸੇ ਤਰ੍ਹਾਂ ਹੀ ਖੜ੍ਹੀ ਰਹਿਣ ਦਿੱਤੀ ਅਤੇ ਫਰਮਾਇਆ ਕਿ ਇਹ ਇੱਕ ਬੜਾ ਭਾਰੀ ਬ੍ਰਿਛ ਹੋਵੇਗਾ। ਉਪਰੰਤ ਸਾਰੇ ਬਾਵਲੀ ਵਿੱਚ ਇਸ਼ਨਾਨ ਕਰਕੇ ਦੀਵਾਨ ਲਗਾ ਕੇ ਬੈਠ ਗਏ। ਗੁਰੂ ਜੀ ਨੇ ਬਚਨ ਕੀਤਾ ਕਿ ਜਿਹੜਾ ਕੋਈ ਆਣ ਕੇ ਸ਼ਰਧਾ ਨਾਲ ਇਸ ਅਸਥਾਨ ਦੇ ਦਰਸ਼ਨ ਕਰੇਗਾ, ਉਸ ਦੀਆਂ ਸਭ ਮਨੋਕਾਮਨਾ ਪੂਰੀਆਂ ਹੋਣਗੀਆਂ। ਦੂਸਰੇ ਦਿਨ ਗੁਰੂ ਜੀ ਨੇ ਸਭ ਸੰਬੰਧੀਆਂ ਨੂੰ ਆਦਮੀ ਭੇਜ ਕੇ ਖਬਰਾਂ ਭੇਜ ਦਿੱਤੀਆਂ ਕਿ ਸ੍ਰੀ ਗੁਰਦਿੱਤਾ ਜੀ ਸਵੈ ਇੱਛਾ ਨਾਲ ਜੋਤੀ ਜੋਤ ਸਮਾ ਗਏ ਹਨ। ਧੀਰ ਮੱਲ ਨੂੰ ਸੁਨੇਹਾ ਭੇਜਿਆ ਕਿ ਤੂੰ ਬਾਬਾ ਜੀ ਦਾ ਵੱਡਾ ਪੁੱਤਰ ਹੈ, ਤੂੰ ਹੀ ਸਾਰੀ ਕਿਰਿਆ ਕਰਨੀ ਕਰਨੀ ਹੈ ਅਤੇ ਪਾਠ ਕਰਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਨਾਲ ਲੈ ਕੇ ਛੇਤੀ ਕੀਰਤਪੁਰ ਪਹੁੰਚ ਜਾਓ। ਫਿਰ ਧੀਰ ਮੱਲ ਨੇ ਸੇਵਾਦਾਰ ਤੋਂ ਸਾਰੀ ਗੱਲ ਪੁੱਛੀ ਕਿ ਬਾਬਾ ਜੀ ਦਾ ਪਰਲੋਕ ਗਮਨ ਕਿਸ ਤਰ੍ਹਾਂ ਹੋਇਆ ਹੈ। ਜਦ ਸੇਵਾਦਾਰ ਨੇ ਸਾਰੀ ਗੱਲ ਸੁਣਾਈ ਤਾਂ ਧੀਰ ਮੱਲ ਨੇ ਕਿਹਾ, ਮੈਂ ਗੁਰੂ ਜੀ ਦੀ ਪਹਿਲਾਂ ਹੀ ਇਹ ਗੱਲ ਜਾਣਦਾ ਹਾਂ ਕਿ ਇਹਨਾਂ ਦਾ ਕਿਸੇ ਪੁੱਤਰ ਜਾਂ ਪੋਤਰੇ ਨਾਲ ਪਿਆਰ ਨਹੀਂ ਹੈ। ਮੈਂ ਉਹਨਾਂ ਪਾਸ ਜਾ ਕੇ ਕੀ ਕਰਨਾ ਹੈ, ਮੈਂ ਇੱਥੇ ਹੀ ਚੰਗਾ ਹਾਂ। ਧੀਰ ਮੱਲ ਦੀ ਮਾਤਾ ਨੇ ਵੀ ਬਹੁਤ ਸਮਝਾਇਆ, ਪਰ ਉਸ ਨੇ ਕਿਹਾ, ਮੈਂ ਉੱਥੇ ਜਾ ਕੇ ਗੁਰੂ ਜੀ ਪਾਸੋਂ ਗੱਲਾਂ ਹੀ ਕਰਾਉਣੀਆਂ ਹਨ, ਉਹਨਾਂ ਮੈਨੂੰ ਦੇਣਾ ਕੁਛ ਨਹੀਂ ਹੈ। ਜੇ ਮੈਂ ਗੁਰੂ ਗ੍ਰੰਥ ਸਾਹਿਬ ਵੀ ਲੈ ਗਿਆ ਤਾਂ ਉਹ ਵੀ ਉੱਥੇ ਰੱਖ ਲੈਣਗੇ ਅਤੇ ਮੈਂ ਸੰਗਤ ਪਾਸੋਂ ਪੂਜਾ ਕਿਸ ਤਰ੍ਹਾਂ ਲਵਾਂਗਾ। ਮੈਂ ਉਹਨਾਂ ਪਾਸ ਨਾ ਜਾਵਾਂਗਾ, ਨਾ ਆਪ ਜਾਣਾ ਹੈ ਅਤੇ ਨਾ ਹੀ ਗੁਰੂ ਗ੍ਰੰਥ ਨੂੰ ਲੈ ਕੇ ਜਾਣਾ ਹੈ। ਧੀਰ ਮੱਲ ਤੋਂ ਉੱਤਰ ਸੁਣ ਕੇ ਮਾਤਾ ਨੱਤੀ ਜੀ ਆਪ ਹੀ ਤਿਆਰ ਹੋ ਕੇ ਕੀਰਤਪੁਰ ਅਫਸੋਸ ਕਰਨ ਪਹੁੰਚ ਗਏ ਅਤੇ ਧੀਰ ਮੱਲ ਦੀ ਸਾਰੀ ਗੱਲ ਦੱਸੀ ਕਿ ਉਹ ਨਹੀਂ ਆਵੇਗਾ। ਤਦ ਗੁਰੂ ਜੀ ਨੇ ਸਾਰੀ ਕਰਮ ਕਿਰਿਆ ਸ੍ਰੀ ਹਰਿ ਰਾਏ ਜੀ ਤੋਂ ਹੀ ਕਰਾਈ। ਇਸ ਸਮੇਂ ਸਾਰੇ ਸੰਬੰਧੀ ਅਤੇ ਪ੍ਰਸਿੱਧ ਸਿੱਖ ਸੇਵਕ ਗੁਰੂ ਜੀ ਪਾਸ ਅਫਸੋਸ ਕਰਨ ਆਏ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।